ਇੰਡੀਆ ਵਿੱਚ ਅੱਜ ਤੱਕ ਸਾਨੂੰ ਬਹੁਤ ਸਾਰੇ ਸਕੈਮ ਦੇਖਣ ਨੂੰ ਮਿਲੇ ਨੇ, ਜਿਵੇਂ ਕਿ ਵਿਜੇ ਮਾਲਿਆ ਨੌ ਹਜ਼ਾਰ ਕਰੋੜ ਦਾ ਸਕੈਮ, ਨੀਰਵ ਮੋਦੀ ਦਸ ਹਜ਼ਾਰ ਕਰੋੜ ਦਾ ਸਕੈਮ, ਤੇਲਗੀ ਤੀਹ ਹਜ਼ਾਰ ਕਰੋੜ ਦਾ ਸਕੈਮ, ਹਰਸ਼ਦ ਮਹਿਤਾ ਪੰਜ ਹਜ਼ਾਰ ਕਰੋੜ ਦਾ ਸਕੈਮ। ਪਰ ਕੀ ਤੁਹਾਨੂੰ ਪਤਾ ਹੈ ਕਿ ਜਿਸ ਸਕੈਮ ਬਾਰੇ ਅੱਜ ਆਪਾਂ ਗੱਲ ਕਰਨ ਵਾਲੇ ਹਾਂ, ਉਹ ਇਹਨਾਂ ਸਾਰਿਆਂ ਨਾਲੋਂ ਕਿਤੇ ਜ਼ਿਆਦਾ ਵੱਡਾ ਸੀ? ਹਾਂਜੀ, ਅਸੀਂ ਗੱਲ ਕਰਨ ਵਾਲੇ ਹਾਂ ਪਰਲ ਕੰਪਨੀ ਬਾਰੇ, ਜਿਸ ਨੇ ਕੋਈ ਗਰੀਬ, ਮਜ਼ਲੂਮ ਜਾਂ ਦਿਹਾੜੀਦਾਰ ਬੰਦਾ ਕੋਈ ਵੀ ਨਹੀਂ ਛੱਡਿਆ। ਇਸ ਨੇ ਵੀਹ ਹਜ਼ਾਰ ਕਰੋੜ ਦਾ ਸਕੈਮ ਨਹੀਂ, ਤੀਹ ਹਜ਼ਾਰ ਕਰੋੜ ਦਾ ਵੀ ਨਹੀਂ, ਚਾਲੀ ਦਾ ਵੀ ਨਹੀਂ, ਬਲਕਿ ਪੰਜਾਹ ਹਜ਼ਾਰ ਕਰੋੜ ਦਾ ਸਕੈਮ ਕੀਤਾ ਹੈ, ਜੋ ਕਿ ਲਗਭਗ ਇੰਡੀਆ ਦੇ ਟੌਪ ਸਕੈਮ ਵਿੱਚੋਂ ਇੱਕ ਮੰਨਿਆ ਜਾਵੇਗਾ ਤੇ ਪੰਜਾਬ ਵਿੱਚ ਸ਼ਾਇਦ ਹੀ ਕੋਈ ਅਜਿਹਾ ਬੰਦਾ ਹੋਵੇਗਾ ਜੋ ਪਰਲ ਕੰਪਨੀ ਬਾਰੇ ਨਹੀਂ ਜਾਣਦਾ ਹੋਵੇਗਾ। ਸੋ ਅਸਲ ਵਿੱਚ ਇਹ ਪਰਲ ਕੰਪਨੀ ਦਾ ਸਕੈਮ ਹੈ ਕੀ ਸੀ, ਇਸ ਦੇ ਬਾਰੇ ਅੱਜ ਆਪਾਂ ਗੱਲ ਕਰਾਂਗੇ ਤੇ ਇਸ ਕੰਪਨੀ ਦੇ ਕੀ ਕੀ ਦਾਅਵੇ ਸੀ ਤੇ ਕਿੱਡੇ ਕਿੱਡੇ ਲਿੰਕ ਸੀ ਤੇ ਸਰਕਾਰੀ ਪਾਰਟੀਆਂ ਦੇ ਕੀ ਕੀ ਰੋਲ ਸੀ। ਇਸ ਤਰ੍ਹਾਂ ਦੀਆਂ ਹੋਰ ਬਹੁਤ ਸਾਰੀਆਂ ਗੱਲਾਂ ਆਪਾਂ ਇਸ ਵੀਡੀਓ ਵਿੱਚ ਕਰਾਂਗੇ। ਸੋ ਜੇਕਰ ਹੁਣ ਤੁਹਾਡੇ ਕੋਲ ਪੰਦਰਾਂ ਮਿੰਟ ਦਾ ਸਮਾਂ ਹੈ ਤਾਂ ਜ਼ਰੂਰ ਇਹ ਵੀਡੀਓ ਨੂੰ ਦੇਖਿਓ, ਜੇਕਰ ਨਹੀਂ ਵੀ ਹੈ ਤਾਂ ਪੰਦਰਾਂ ਮਿੰਟ ਜ਼ਰੂਰ ਕੱਢ ਲਿਓ, ਵਾਅਦਾ ਕਰਦੇ ਹਾਂ ਕਿ ਪੰਦਰਾਂ ਮਿੰਟ ਖਰਾਬ ਨਹੀਂ ਹੋਣਗੇ। ਸੋ ਇਹ ਕਹਾਣੀ ਸ਼ੁਰੂ ਹੁੰਦੀ ਹੈ ਨਿਰਮਲ ਸਿੰਘ ਭੰਗੂ ਤੋਂ, ਜਿਸ ਨੇ ਚਮਕੌਰ ਸਾਹਿਬ ਤੋਂ ਆਪਣੀ ਸ਼ੁਰੂਆਤ ਦੁੱਧ ਵੇਚਣ ਤੋਂ ਕੀਤੀ ਸੀ। ਨਿਰਮਲ ਸਿੰਘ ਅੱਸੀ ਦੇ ਦਹਾਕੇ ਵਿੱਚ ਕਲਕੱਤੇ ਗਿਆ, ਜਿੱਥੇ ਇੱਕ ਕੰਪਨੀ ਵਿੱਚ ਇਹ ਕੰਮ ਕਰਨ ਲੱਗਿਆ। ਉਸ ਸਮੇਂ ਪੰਜਾਬੀ ਕੰਮ ਕਰਨ ਲਈ ਕਲਕੱਤੇ ਜਾਂਦੇ ਸੀ, ਪਰ ਇਹ ਜਿਹੜੀ ਕੰਪਨੀ ਵਿੱਚ ਉੱਥੇ ਕੰਮ ਕਰਦੇ ਸੀ ਉਹ ਇੱਕ ਫਰਾਡ ਦੇ ਚੱਲਦੇ ਹੋਏ ਬੰਦ ਹੋ ਗਈ। ਤਾਂ ਨਿਰਮਲ ਸਿੰਘ ਨੇ ਉੱਥੋਂ ਵਾਪਸ ਪੰਜਾਬ ਆਉਣ ਬਾਰੇ ਸੋਚਿਆ, ਪਰ ਉਸ ਤੋਂ ਪਹਿਲਾਂ ਹੀ ਉਹਨਾਂ ਨੂੰ ਹਰਿਆਣੇ ਦੀ ਇੱਕ ਗੋਲਡਨ ਫੋਰੈਸਟ ਕੰਪਨੀ ਵਿੱਚ ਕੰਮ ਮਿਲ ਗਿਆ, ਜਿੱਥੇ ਉਹ ਫਰਾਡ ਕਰਨ ਬਾਰੇ ਹੋਰ ਵੀ ਕਾਫੀ ਕੁਝ ਸਿੱਖਣ ਲੱਗੇ, ਕਿਉਂਕਿ ਇਹ ਕੰਪਨੀ ਵੀ ਇੱਕ ਜਾਲਸਾਜ਼ ਕੰਪਨੀ ਹੀ ਸੀ। ਸੋ ਫਿਰ ਪਰਲ ਗੋਲਡਨ ਫੋਰੈਸਟ ਕੰਪਨੀ ਵਿੱਚ ਨਿਰਮਲ ਸਿੰਘ ਨੇ ਕੰਮ ਕੀਤਾ ਤੇ ਇਹ ਕੰਪਨੀ ਉੱਨੀ ਸੌ ਤਿਰਾਸੀ ਦੇ ਸਮੇਂ ਸਾਗਵਾਨ ਦੇ ਦਰਖਤਾਂ ਨੂੰ ਖੇਤਾਂ ਵਿੱਚ ਲਗਾਉਂਦੀ ਸੀ ਤੇ ਲੋਕਾਂ ਤੋਂ ਪੈਸੇ ਲੈਂਦੀ ਸੀ ਤੇ ਲੋਕਾਂ ਨੂੰ ਉਹੀ ਸਾਗਵਾਨ ਵੱਡੇ ਹੋਣ ਤੇ ਵੇਚ ਕੇ ਪੈਸੇ ਦੇਣ ਦਾ ਵਾਅਦਾ ਕਰਦੀ ਸੀ, ਮਤਲਬ ਕਿ ਬਾਏ ਬੈਕ ਗਾਰੰਟੀ। ਸੋ ਹੈ ਤਾਂ ਇਹ ਵੀ ਇੱਕ ਤਰ੍ਹਾਂ ਦਾ ਸਕੈਮ ਹੀ ਸੀ, ਕਿਉਂਕਿ ਜਿੰਨੇ ਸਮੇਂ ਵਿੱਚ ਸਾਗਵਾਨਾਂ ਨੇ ਵੱਡੇ ਹੋਣਾ ਸੀ ਓਨੇ ਸਮੇਂ ਵਿੱਚ ਤਾਂ ਕੰਪਨੀ ਨੇ ਬਹੁਤ ਸਾਰਾ ਪੈਸਾ ਬਣਾ ਕੇ ਕਿਤੇ ਤੋਂ ਕਿਤੇ ਨਿਕਲ ਜਾਣਾ ਸੀ। ਇੱਥੇ ਸਕੈਮ ਬਹੁਤ ਛੋਟਾ ਸੀ, ਪਰ ਇੱਥੋਂ ਹੀ ਨਿਰਮਲ ਸਿੰਘ ਨੂੰ ਬਹੁਤ ਵੱਡਾ ਸਕੈਮ ਕਰਨ ਦਾ ਆਈਡੀਆ ਆਇਆ ਕਿ ਲੋਕਾਂ ਨੂੰ ਪੰਜ ਸਾਲ ਦਾ ਸਮਾਂ ਦਿਓ ਉਹਨਾਂ ਦੇ ਪੈਸੇ ਮੋੜਨ ਦਾ, ਤੇ ਜੇਕਰ ਉਹ ਡਬਲ ਪੈਸਾ ਲੈਣਾ ਚਾਹੁੰਦੇ ਨੇ ਤਾਂ ਲੈ ਸਕਦੇ ਨੇ, ਪਰ ਜੇਕਰ ਉਹਨਾਂ ਨੂੰ ਚਾਰ ਗੁਣਾ ਪੈਸਾ ਚਾਹੀਦਾ ਤਾਂ ਪੰਜ ਸਾਲ ਦਾ ਹੋਰ ਸਮਾਂ ਪਾਓ। ਇਸ ਤਰ੍ਹਾਂ ਦਸ ਸਾਲ ਨਿਕਲ ਜਾਣਗੇ। ਦਸ ਸਾਲ ਵਿੱਚ ਤਾਂ ਦੁਨੀਆ ਇੱਧਰ ਤੋਂ ਉੱਧਰ ਹੋ ਜਾਂਦੀ ਹੈ। ਮਤਲਬ ਜਿੰਨਾ ਵੀ ਲੋਕਾਂ ਦਾ ਪੈਸਾ ਆਵੇਗਾ ਉਹਨਾਂ ਨੂੰ ਹੋਰ ਜ਼ਿਆਦਾ ਲਾਲਚ ਦੇ ਕੇ ਉਹਨਾਂ ਤੋਂ ਰੀਇਨਵੈਸਟ ਕਰਵਾਉਂਦੇ ਜਾਓ, ਕਰਵਾਉਂਦੇ ਜਾਓ। ਤੇ ਇਸ ਤੋਂ ਬਾਅਦ ਉੱਨੀ ਸੌ ਛਿਆਨਵੇਂ ਆਉਂਦੇ ਆਉਂਦੇ ਤੱਕ ਉਹਨਾਂ ਨੇ ਪਰਲ ਗੋਲਡਨ ਫੋਰੈਸਟ ਤੋਂ ਇਨਸਪਾਇਰ ਹੋ ਕੇ P A C L India Limited Pearl Agrotech Corporation Limited ਬਣਾਈ। ਸੋ ਵੈਸੇ ਤਾਂ ਇਹ ਇੱਕ ਪੌਂਜੀ ਸਕੀਮ ਸੀ, ਜਿਸ ਨੂੰ ਪੈਰਾਮਿਡ ਸਕੀਮ ਵੀ ਕਹਿ ਦਿੰਦੇ ਆ। ਮਤਲਬ ਇੱਕ ਬੰਦੇ ਅੱਗੇ ਤਿੰਨ ਬੰਦੇ ਜੋੜਨੇ ਤੇ ਉਹ ਤਿੰਨ ਅੱਗੇ ਫਿਰ ਤਿੰਨ ਤਿੰਨ ਬੰਦੇ ਜੋੜਦੇ ਨੇ। ਇਹਨਾਂ ਦੀ ਸਕੀਮ ਇਹੀ ਸੀ ਤੇ ਇਸ ਵਿੱਚ ਇਹਨਾਂ ਦਾ ਬਿਜ਼ਨਸ ਪਲਾਨ ਇਹ ਸੀ ਕਿ ਇਹ ਕੰਪਨੀ ਜਾਂ ਤਾਂ ਤੁਹਾਨੂੰ ਛੇ ਸਾਲਾਂ ਵਿੱਚ ਤੁਹਾਡੇ ਪੈਸੇ ਡਬਲ ਕਰ ਦੇਵੇਗੀ ਜਾਂ ਫਿਰ ਤੁਹਾਨੂੰ ਤੁਹਾਡੇ ਪੈਸੇ ਦੀ ਜ਼ਮੀਨ ਦੇਵੇਗੀ। ਸੋ ਵੈਸੇ ਤਾਂ ਇਹਨਾਂ ਨੇ ਵਾਅਦਾ ਕੀਤਾ ਪੰਜ ਜਾਂ ਛੇ ਸਾਲ ਵਿੱਚ ਤੁਹਾਡੇ ਪੈਸੇ ਡਬਲ ਕਰਨ ਦਾ, ਪਰ ਜੇਕਰ ਤੁਸੀਂ ਦਸ ਸਾਲ ਲਈ ਪੈਸੇ ਲਾਉਂਦੇ ਹੋ ਤਾਂ ਚਾਰ ਗੁਣਾ ਪੈਸਾ ਵਾਪਸ ਮਿਲੇਗਾ। ਸੋ ਇਸ ਲਾਲਚ ਵਿੱਚ ਆ ਕੇ ਲੋਕ ਦੁਬਾਰਾ ਰੀਇਨਵੈਸਟ ਕਰਦੇ ਸੀ ਉਹੀ ਪੈਸੇ ਨੂੰ। ਸੋ ਕਹਿਣ ਦਾ ਮਤਲਬ ਕਿ ਪਹਿਲੇ ਦਸ ਸਾਲ ਤਾਂ ਇਹਨਾਂ ਨੂੰ ਸੱਤਰ ਅੱਸੀ ਪਰਸੈਂਟ ਪੈਸਾ ਦੇਣਾ ਹੀ ਨਹੀਂ ਪਿਆ, ਤੇ ਇਹਨਾਂ ਨੇ ਸਰਕਾਰ ਨੂੰ ਦਿਖਾਇਆ ਕਿ ਇਹ ਲੋਕਾਂ ਦੇ ਪੈਸਿਆਂ ਦੀ ਕਿਤੇ ਜ਼ਮੀਨ ਖਰੀਦ ਕੇ ਉਸ ਜਗ੍ਹਾ ਨੂੰ ਡਿਵੈਲਪ ਕਰਨਗੇ ਤੇ ਉੱਥੇ ਕਲੋਨੀ, ਘਰ, ਸਕੂਲ ਬਣਾ ਕੇ ਉਸ ਨੂੰ ਮਹਿੰਗੀ ਕੀਮਤ ਤੇ ਵੇਚ ਕੇ ਲੋਕਾਂ ਦੇ ਪੈਸੇ ਵਾਪਸ ਦੇਣਗੇ। ਇਸ ਕਰਕੇ ਲੋਕ ਇਹਨਾਂ ਨਾਲ ਜੁੜਨ ਲੱਗੇ, ਕਿਉਂਕਿ ਹਰ ਇੱਕ ਬੰਦਾ ਆਪਣਾ ਫਾਇਦਾ ਦੇਖ ਰਿਹਾ ਸੀ ਕਿ ਸਾਨੂੰ ਜ਼ਮੀਨ ਜਾਂ ਦੁੱਗਣੇ ਪੈਸੇ ਮਿਲ ਰਹੇ ਨੇ। ਜੋ ਪੈਸਾ ਲੋਕ ਜਮ੍ਹਾਂ ਕਰਾਉਂਦੇ, ਉਹਨਾਂ ਨੂੰ ਉਸ ਦੇ ਬਦਲੇ ਇੱਕ ਰਸੀਦ ਦਿੱਤੀ ਜਾਂਦੀ, ਜੋ ਕਿ ਕੋਰੇ ਕਾਗਜ਼ ਤੋਂ ਬਿਨਾਂ ਕੁਝ ਨਹੀਂ ਸੀ। ਉਹ ਰਸੀਦ ਦਿਖਾ ਕੇ ਲੋਕ ਪੈਸੇ ਵਾਪਸ ਲੈ ਸਕਦੇ ਸੀ। ਪਰਲ ਗਰੁੱਪ ਦੇ ਸੈਮੀਨਾਰ ਵਿੱਚ ਕੰਪਨੀ ਦੱਸਦੀ ਸੀ ਕਿ ਉਹ ਉੱਨੀ ਸੌ ਤਿਰਾਸੀ ਤੋਂ ਕੰਮ ਕਰ ਰਹੀ ਹੈ, ਤੇ ਜੇ ਤੁਹਾਡੇ ਮਨ ਵਿੱਚ ਖਿਆਲ ਆਏ ਕਿ ਜੇ ਕੰਪਨੀ ਬੰਦ ਹੋ ਜੇ ਤਾਂ ਫਿਰ ਕੀ ਕਰਨਾ ਹੈ, ਤਾਂ ਜੋ ਰਸੀਦ ਤੁਹਾਨੂੰ ਮਿਲੇਗੀ ਉਸ ਨੂੰ M C A, Ministry of Corporate Affairs ਕੋਲ ਜਮ੍ਹਾਂ ਕਰਾਉਣਾ ਹੈ, ਕਿਉਂਕਿ P A C L ਇੱਕ ਪ੍ਰਾਈਵੇਟ ਕੰਪਨੀ ਹੈ ਜੋ M C A ਦੇ ਅੰਡਰ ਆਉਂਦੀ ਹੈ। ਸੋ ਸਭ ਤੋਂ ਵੱਡਾ ਝੂਠ ਤਾਂ ਇਹੀ ਸੀ ਕਿ ਇਹ ਕੰਪਨੀ ਉੱਨੀ ਸੌ ਤਿਰਾਸੀ ਤੋਂ ਨਹੀਂ ਬਲਕਿ ਉੱਨੀ ਸੌ ਛਿਆਨਵੇਂ ਤੋਂ ਸਟਾਰਟ ਹੋਈ ਸੀ, ਪਰ ਲੋਕਾਂ ਨੂੰ ਇਹ ਦਿਖਾ ਰਹੇ ਸੀ ਕਿ ਅਸੀਂ ਉੱਨੀ ਸੌ ਤਿਰਾਸੀ ਤੋਂ ਚੱਲਦੇ ਆ ਰਹੇ ਹਾਂ। ਸੋ ਜਿਹੜੀ P G F, Pearl Golden Forest company ਸੀ, ਜਿੱਥੇ ਨਿਰਮਲ ਸਿੰਘ ਨੇ ਹਰਿਆਣੇ ਵਿੱਚ ਪਹਿਲਾਂ ਕੰਮ ਕੀਤਾ ਸੀ, ਉਹ ਸਾਗਵਾਨ ਵਾਲੀ ਕੰਪਨੀ ਵਿੱਚ, ਉਹ ਕੰਪਨੀ ਉੱਨੀ ਸੌ ਤਿਰਾਸੀ ਵਿੱਚ ਚਾਲੂ ਹੋਈ ਸੀ। ਇਹਨਾਂ ਨੇ ਉਸ ਦਾ ਨਾਮ ਵਰਤਿਆ ਲੋਕਾਂ ਨੂੰ ਦਿਖਾਉਣ ਲਈ, ਮਤਲਬ ਜਿਹੜੇ ਉੱਨੀ ਸੌ ਛਿਆਨਵੇਂ ਵਿੱਚ ਲੋਕ ਜੁੜੇ ਹੋਣਗੇ ਉਹਨਾਂ ਨੂੰ ਇਹ ਦਿਖਾਇਆ ਗਿਆ ਕਿ ਅਸੀਂ ਉੱਨੀ ਸੌ ਤਿਰਾਸੀ ਤੋਂ ਚੱਲਦੇ ਆ ਰਹੇ ਹਾਂ। ਉੱਨੀ ਸੌ ਨੜਿਨਵੇਂ ਦੇ ਸੇਬੀ ਦੇ ਰੂਲ ਆਉਣ ਕਾਰਨ ਪੀ ਜੀ ਐਫ ਤਾਂ ਬੰਦ ਹੋ ਗਈ, ਪਰ ਪਰਲ ਬਚ ਕੇ ਨਿਕਲ ਗਈ। ਸੋ ਸੇਬੀ ਬਾਰੇ ਤੁਹਾਨੂੰ ਮੋਟਾ ਮੋਟਾ ਦੱਸ ਦਿੰਦੇ ਹਾਂ। ਸੇਬੀ ਦਾ ਮੇਨ ਕੰਮ ਹੈ ਸਟਾਕ ਮਾਰਕੀਟ ਵਿੱਚ ਫਰਾਡ ਹੋਣ ਤੋਂ ਰੋਕਣਾ। ਮਤਲਬ ਕੋਈ ਵੀ ਕੰਪਨੀ ਜਾਂ ਬ੍ਰੋਕਰ ਜਦੋਂ ਲਿਸਟਡ ਹੁੰਦਾ ਹੈ ਤਾਂ ਉਹ ਪੂਰੀ ਇਨਫੋਰਮੇਸ਼ਨ ਆਪਣੀ ਸੇਬੀ ਨੂੰ ਦਿੰਦਾ ਹੈ। ਕਹਿਣ ਦਾ ਭਾਵ ਕਿ ਇਨਵੈਸਟਰਸ ਲਈ ਸੇਬੀ ਕੰਪਨੀ ਨੂੰ ਟਰਾਂਸਪੇਰੈਂਟ ਰੱਖਣ ਦੀ ਕੋਸ਼ਿਸ਼ ਕਰਦਾ ਹੈ, ਤੇ ਜੇਕਰ ਉਹਨਾਂ ਵਿੱਚ ਕੋਈ ਸਕੈਮ ਚੱਲ ਰਿਹਾ ਹੋਵੇ ਤਾਂ ਉਸ ਨੂੰ ਫੜਨ ਦੀ ਕੋਸ਼ਿਸ਼ ਵੀ। ਤੇ ਜੇਕਰ ਸਟਾਕ ਮਾਰਕੀਟ ਵਿੱਚ ਤੁਹਾਡੇ ਨਾਲ ਕੋਈ ਨਾ ਕੋਈ ਸਕੈਮ ਹੁੰਦਾ ਹੈ ਤਾਂ ਤੁਸੀਂ ਸੇਬੀ ਕੋਲ ਜਾ ਕੇ ਆਪਣੀ ਸ਼ਿਕਾਇਤ ਦਰਜ ਕਰਵਾ ਸਕਦੇ ਹੋ। ਤੇ ਦੋ ਹਜ਼ਾਰ ਤਿੰਨ ਵਿੱਚ ਪਰਲ ਸੀ I S ਤੋਂ ਬਾਹਰ ਨਿਕਲ ਗਈ, ਖੁਦ ਨੂੰ ਪ੍ਰਾਪਰਟੀ ਇਨਵੈਸਟਮੈਂਟ ਦੱਸਿਆ, ਪਰ ਦੋ ਹਜ਼ਾਰ ਤੇਰਾਂ ਵਿੱਚ ਸੇਬੀ ਨੇ ਪਰਲ ਨੂੰ ਸੀ I S scheme ਸਾਬਿਤ ਕਰ ਦਿੱਤਾ। ਤੇ ਜਦੋਂ ਕੋਰਟ ਵਿੱਚ ਸੇਬੀ ਨੇ ਪ੍ਰਾਪਰਟੀ ਦਿਖਾਉਣ ਲਈ ਕਿਹਾ ਤਾਂ P A C L ਨੇ ਰਾਜਸਥਾਨ ਦੇ ਬਰਮਰ ਇੰਡੀਆ ਪਾਕਿਸਤਾਨ ਦੇ ਬਾਰਡਰ ਕੋਲ ਦਸ ਹਜ਼ਾਰ ਏਕੜ ਤੋਂ ਵੱਧ ਬੰਜਰ ਜ਼ਮੀਨ ਖਰੀਦੀ ਹੋਈ ਸੀ, ਜੋ ਉਹ ਦਿਖਾ ਦਿੱਤੀ। ਇਹ ਜ਼ਮੀਨ ਕੋਰਟ ਨੂੰ ਦਿਖਾਉਣ ਲਈ ਹੀ ਸੀ, ਜੋ ਕਿ ਬਹੁਤ ਸਸਤੇ ਕੁਝ ਹਜ਼ਾਰਾਂ ਰੁਪਏ ਵਿੱਚ ਮਿਲ ਗਈ, ਜਿਸ ਕਰਕੇ ਬਾਅਦ ਵਿੱਚ ਇਸ ਨੂੰ ਕੋਈ ਖਰੀਦਣ ਲਈ ਵੀ ਅੱਗੇ ਨਹੀਂ ਆਇਆ। ਤੇ ਸ਼ੁਰੂਆਤ ਵਿੱਚ ਇਸ ਨੇ ਲੋਕਾਂ ਨੂੰ ਰਿਟਰਨਸ ਵਧੀਆ ਦਿੱਤੇ, ਕਿਉਂਕਿ ਪੈਸਾ ਉਸ ਸਮੇਂ ਲੈਣ ਵਾਲੇ ਲੋਕ ਜ਼ਿਆਦਾ ਨਹੀਂ ਸੀ, ਜਿਸ ਨਾਲ ਲੋਕਾਂ ਨੂੰ ਭਰੋਸਾ ਹੋ ਗਿਆ ਕਿ ਇਹ ਬਹੁਤ ਵਧੀਆ ਰਿਟਰਨਸ ਦੇ ਰਹੇ ਨੇ। ਉਹ ਆਪਣੇ ਰਿਸ਼ਤੇਦਾਰ, ਗਵਾਂਢੀ ਤੇ ਦੋਸਤਾਂ ਨੂੰ ਵੀ ਇਸ ਨਾਲ ਜੋੜਨ ਲੱਗੇ, ਤੇ ਇਸੇ ਤਰ੍ਹਾਂ ਲੋਕ ਹੀ ਇਹਨਾਂ ਲਈ ਏਜੰਟ ਬਣਨ ਲੱਗੇ। ਤੇ ਏਜੰਟ ਨੂੰ ਇਹ ਕੰਪਨੀ ਵੀਹ ਪਰਸੈਂਟ ਦਾ ਕਮਿਸ਼ਨ ਦਿੰਦੀ ਸੀ, ਤੇ ਏਜੰਟ ਜਾਣ ਪਛਾਣ ਦਾ ਹੋਣ ਕਾਰਨ ਲੋਕ ਛੇਤੀ ਭਰੋਸਾ ਕਰ ਲੈਂਦੇ, ਕਿਉਂਕਿ ਉਹ ਖੁਦ ਹੀ ਕੰਪਨੀ ਦਾ ਚਿਹਰਾ ਬਣ ਕੇ ਅੱਗੇ ਆਉਂਦੇ ਸੀ। ਪਰ ਇਹ ਏਜੰਟ ਵੀ ਪਰਲ ਦੇ ਸਕੈਮ ਤੋਂ ਅਣਜਾਣ ਸੀ। ਸੋ ਉਸ ਸਮੇਂ ਉਹਨਾਂ ਨੂੰ ਵਧੀਆ ਗਿਫਟ ਦਿੱਤੇ ਜਾਂਦੇ ਸੀ, ਇੱਥੋਂ ਤੱਕ ਕਿ ਮੋਟਰਸਾਈਕਲ ਤੋਂ ਕਾਰਾਂ ਤੇ ਵੀ ਉਹ ਏਜੰਟ ਆ ਗਏ ਸੀ। ਤੇ ਇਹ ਲੋਕ ਉਹ ਸੀ ਜੋ ਦਿਹਾੜੀ ਦੇ ਢਾਈ ਤਿੰਨ ਸੌ ਰੁਪਏ ਕਮਾਉਣ ਵਾਲੇ ਸੀ, ਤੇ ਉਹ ਹਰ ਮਹੀਨੇ ਇਸ ਕੰਪਨੀ ਨੂੰ ਇੱਕ ਸੌ ਵੀਹ ਜਾਂ ਦੋ ਸੌ ਚਾਲੀ ਦੀ ਕਿਸ਼ਤ ਭਰਦੇ ਸੀ।
ਸੋ ਉਹ ਬੰਦਿਆਂ ਦੇ ਆਰਥਿਕ ਹਾਲਾਤ ਕੀ ਹੋਣਗੇ ਜਿਨ੍ਹਾਂ ਦੇ ਪੈਸੇ ਖਾ ਕੇ ਇਸ ਕੰਪਨੀ ਨੇ ਡਕਾਰ ਵੀ ਨਹੀਂ ਮਾਰਿਆ। ਸੋ ਉਹਨਾਂ ਲੋਕਾਂ ਨੂੰ ਇਸ ਦੀ ਹਿਸਟਰੀ ਜਾਣਨ ਬਾਰੇ ਕੋਈ ਇੰਟਰਸਟ ਨਹੀਂ ਸੀ, ਕਿਉਂਕਿ ਇਹ ਕੰਪਨੀ ਚੰਗੀ ਤਰ੍ਹਾਂ ਜਾਣਦੀ ਸੀ ਕਿ ਕਿਵੇਂ ਆਮ ਭੋਲੇ ਭਾਲੇ ਲੋਕਾਂ ਨੂੰ ਵੱਡੇ ਵੱਡੇ ਕਾਗਜ਼ ਤੇ ਪੈਂਪਲੇਟਸ ਦਿਖਾ ਕੇ ਕਿਵੇਂ ਮਾਰਕੀਟਿੰਗ ਦੇ ਸਿਰ ਤੇ ਉਹਨਾਂ ਦਾ ਮਾਈਂਡ ਵਾਸ਼ ਕਰਨਾ ਹੈ। ਸੋ ਇਸ ਤੋਂ ਬਾਅਦ ਉਹਨਾਂ ਨੂੰ ਕੋਈ ਇੰਟਰਸਟ ਨਹੀਂ ਹੁੰਦਾ ਸੀ ਕਿ ਉਹ ਜ਼ਮੀਨ ਤੇ ਡਿਵੈਲਪਮੈਂਟ ਕਿੱਥੇ ਕਰ ਰਹੀ ਹੈ, ਬਲਕਿ ਉਹ ਇਹ ਦੇਖਦੇ ਸੀ ਕਿ ਸਾਹਮਣੇ ਵਾਲੇ ਨੂੰ ਉਸ ਦੇ ਪੈਸੇ ਡਬਲ ਮਿਲ ਗਏ ਤਾਂ ਮੇਰੇ ਵੀ ਮਿਲ ਜਾਣਗੇ। ਸੋ ਇਸ ਤਰ੍ਹਾਂ ਫਿਰ ਇਹ ਕੰਪਨੀ ਸਕੈਮ ਕਰਦੀ ਰਹੀ। ਸੋ ਇਸ ਤੋਂ ਬਾਅਦ ਫਿਰ ਹੌਲੀ ਹੌਲੀ ਸੇਬੀ ਦੀ ਇੱਕ ਦਿਨ ਇਸ ਤੇ ਨਜ਼ਰ ਪਈ, Securities and Exchange Board of India, ਕਿਉਂਕਿ ਹੁਣ ਉਹ ਸਮਾਂ ਆ ਗਿਆ ਸੀ ਜਦੋਂ ਇਹਨਾਂ ਕੋਲ ਸ਼ਿਕਾਇਤਾਂ ਪੁੱਜਣ ਲੱਗੀਆਂ, ਕਿਉਂਕਿ ਕਿਸੇ ਵੀ ਇਨਵੈਸਟਮੈਂਟ ਵਿੱਚ ਹਾਈ ਰਿਟਰਨ ਦਾ ਵਾਅਦਾ ਨਹੀਂ ਕੀਤਾ ਜਾ ਸਕਦਾ। ਜਿਸ ਤੋਂ ਬਾਅਦ ਸੇਬੀ ਨੇ ਦੋ ਹਜ਼ਾਰ ਤਿੰਨ ਵਿੱਚ ਰਾਜਸਥਾਨ ਵਿੱਚ ਪਰਲ ਤੇ ਕੇਸ ਪਾ ਦਿੱਤਾ। ਪਰ ਪਰਲ ਕਿਹੜਾ ਘੱਟ ਸੀ, ਉਹ ਆਪਣੇ ਮਹਿੰਗੇ ਵਕੀਲਾਂ ਨਾਲ ਇਹ ਸਾਬਤ ਕਰਨ ਵਿੱਚ ਸਫਲ ਰਹੀ ਕਿ ਉਹ ਇੱਕ ਪ੍ਰਾਪਰਟੀ ਕੰਪਨੀ ਹੈ, ਉਹ ਸੇਬੀ ਦੇ ਅੰਡਰ ਨਹੀਂ ਆਉਂਦੀ। ਇਸ ਤਰ੍ਹਾਂ ਕਰਨ ਤੇ ਪਰਲ ਕੰਪਨੀ ਜਿੱਤ ਵੀ ਗਈ ਤੇ ਹਾਈ ਕੋਰਟ ਤੋਂ ਪਰਲ ਨੂੰ ਰਾਹਤ ਮਿਲ ਗਈ। ਤੇ ਤੁਹਾਨੂੰ ਦੱਸ ਦਈਏ ਕਿ ਪੀ ਏ ਸੀ ਐਲ ਦੇ ਲੀਗਲ ਐਡਵਾਈਜ਼ਰ ਉਸ ਸਮੇਂ ਦੇ ਇੰਡੀਆ ਦੇ ਫਾਈਨਾਂਸ ਮਿਨਿਸਟਰ ਅਰੁਣ ਜੇਤਲੀ ਸੀ। ਪਰਲ ਗਰੁੱਪ ਨੇ ਪੀ ਸੈਵਨ ਨਾਮ ਦਾ ਇੱਕ ਚੈਨਲ ਵੀ ਲਾਂਚ ਕੀਤਾ ਹੈ, ਜਿੱਥੇ ਉਹ ਆਪਣੀਆਂ ਸਕੀਮਾਂ ਨੂੰ ਹੀ ਪ੍ਰਮੋਟ ਕਰਦੀ ਸੀ। ਤੇ ਪੀ ਏ ਸੀ ਐਲ ਦਾ ਕੇਸ ਬਹੁਤ ਲੰਬਾ ਚੱਲਿਆ, ਜਿਸ ਤਹਿਤ ਇਸ ਨੇ ਹੋਰ ਬਹੁਤ ਸਾਰਾ ਪੈਸਾ ਇਕੱਠਾ ਕੀਤਾ ਤੇ ਇਸ ਦਾ ਜ਼ਿਆਦਾ ਟਾਰਗੇਟ ਪੰਜਾਬ, ਹਰਿਆਣਾ, ਦਿੱਲੀ ਤੇ ਰਾਜਸਥਾਨ ਵਿੱਚ ਹੀ ਸੀ। ਪਰ ਨਿਰਮਲ ਸਿੰਘ ਨੂੰ ਇਹ ਪਤਾ ਸੀ ਕਿ ਉਸ ਦਾ ਇਹ ਸਕੈਮ ਅੱਜ ਨਹੀਂ ਤਾਂ ਕੱਲ੍ਹ ਫੜਿਆ ਜਾਣਾ ਹੀ ਹੈ। ਸੋ ਇਸ ਕਰਕੇ ਫਿਰ ਇਸ ਨੇ ਹਰਸ਼ਦ ਮਹਿਤਾ ਤੇ ਤੇਲਗੀ ਵਾਲਾ ਫਾਰਮੂਲਾ ਵਰਤਿਆ। ਇਹ ਸਰਕਾਰ ਵਿੱਚ ਆਪਣੇ ਲਿੰਕ ਬਣਾਉਣ ਲੱਗਿਆ, ਉਹ ਵੀ ਪੰਜਾਬ ਦੀਆਂ ਦੋਨੋਂ ਪਾਰਟੀਆਂ ਦੇ ਨਾਲ। ਸੋ akali dal ਦੀ ਸਰਕਾਰ ਸਮੇਂ ਇਸ ਨੇ ਕਬੱਡੀ ਕੱਪ ਵੀ ਸਪਾਂਸਰ ਕੀਤੇ। ਸੋ ਬਹੁਤ ਸਾਰੇ ਲੋਕਾਂ ਨੂੰ ਲੱਗਦਾ ਹੋਵੇਗਾ ਕਿ ਉਸ ਸਮੇਂ ਦੀ ਸਰਕਾਰ ਤਾਂ ਕਬੱਡੀ ਕੱਪ ਕਰਾਉਂਦੀ ਸੀ, ਪਰ ਇਹ ਸਾਰੇ ਸਪਾਂਸਰ ਸੀ ਤੇ ਉਸ ਵਿੱਚ ਆਉਣ ਵਾਲੇ ਵੱਡੇ ਵੱਡੇ ਸਟਾਰ ਆਪਣੀ ਮੂਵੀਜ਼ ਦੀ ਪ੍ਰਮੋਸ਼ਨ ਕਰਨ ਆਉਂਦੇ ਸੀ। ਤੇ ਪਰਲ ਨੇ ਆਈ ਪੀ ਐਲ ਦੀ ਪੰਜਾਬ ਦੀ ਟੀਮ ਨੂੰ ਵੀ ਸਪਾਂਸਰ ਕੀਤਾ ਤੇ ਨਿਰਮਲ ਸਿੰਘ ਨੇ ਆਪਣੀਆਂ ਜਾਇਦਾਦਾਂ ਆਪਣੇ ਨਾਮ ਤੇ ਨਹੀਂ ਬਲਕਿ ਆਪਣੇ ਦੋਸਤਾਂ ਤੇ ਰਿਸ਼ਤੇਦਾਰਾਂ ਦੇ ਨਾਮ ਲਾਈਆਂ ਹੋਈਆਂ ਸੀ ਤੇ ਆਪਣਾ ਬਿਜ਼ਨਸ ਆਸਟ੍ਰੇਲੀਆ ਵਿੱਚ ਵਧਾਉਣ ਲਈ ਦਸ ਮਿਲੀਅਨ ਡਾਲਰ ਖਰਚ ਕੇ ਆਸਟ੍ਰੇਲੀਅਨ ਕ੍ਰਿਕਟ ਸਟਾਰ ਬ੍ਰੈਟ ਲੀ ਨੂੰ ਲਿਆ ਤੇ ਆਪਣੀ ਕੰਪਨੀ ਦੀ ਐਡ ਆਸਟ੍ਰੇਲੀਆ ਵਿੱਚ ਕੀਤੀ ਤੇ ਇਹ ਸੈਂਟਰ ਵਿੱਚ ਵੀ ਇੰਡੀਆ ਦੀਆਂ ਕਈ ਸਰਕਾਰੀ ਪਾਰਟੀਆਂ ਨੂੰ ਫੰਡ ਦਿੰਦਾ ਸੀ। ਤੇ ਹੁਣ ਦੂਜੇ ਪਾਸੇ ਕੇਸ ਹਾਰਨ ਤੋਂ ਬਾਅਦ ਵੀ ਸੇਬੀ ਪਰਲ ਦੇ ਪਿੱਛੇ ਲੱਗੀ ਰਹੀ ਤਾਂ ਕਿ ਠੋਸ ਸਬੂਤ ਇਕੱਠੇ ਕਰਕੇ ਸੁਪਰੀਮ ਕੋਰਟ ਵਿੱਚ ਕੇਸ ਲੈ ਕੇ ਜਾਣ ਤੇ ਆਖਰਕਾਰ ਸੁਪਰੀਮ ਕੋਰਟ ਵਿੱਚ ਦੋ ਹਜ਼ਾਰ ਚੌਦਾਂ ਵਿੱਚ ਸੇਬੀ ਨੇ ਇਹ ਕੇਸ ਜਿੱਤ ਲਿਆ ਤੇ ਪਰਲ ਨੂੰ ਇਨਵੈਸਟੀਗੇਟ ਕਰਨ ਦਾ ਅਧਿਕਾਰ ਲੈ ਲਿਆ ਤੇ ਉੱਥੇ ਇਹ ਸਾਬਤ ਹੋ ਗਿਆ ਕਿ ਇਹ C I S collective investment scheme ਦੇ ਅਧੀਨ ਕੰਮ ਕਰਦੀ ਹੈ। ਤੇ ਹੁਣ ਜਦੋਂ ਸੇਬੀ ਨੇ ਪਰਲ ਨੂੰ ਇਨਵੈਸਟੀਗੇਟ ਕੀਤਾ ਤਾਂ ਪਤਾ ਲੱਗਿਆ ਕਿ ਪਰਲ ਲੋਕਾਂ ਤੋਂ ਪੰਜਾਹ ਹਜ਼ਾਰ ਕਰੋੜ ਰੁਪਏ ਦੀ ਠੱਗੀ ਮਾਰ ਕੇ ਬੈਠੀ ਹੈ। ਇਸ ਤੋਂ ਬਾਅਦ ਸੁਪਰੀਮ ਕੋਰਟ ਨੇ ਆਰਡਰ ਦਿੱਤਾ ਕਿ ਤਿੰਨ ਮਹੀਨਿਆਂ ਵਿੱਚ ਲੋਕਾਂ ਦੇ ਪੈਸੇ ਵਾਪਸ ਕੀਤੇ ਜਾਣ, ਉਹ ਵੀ ਪਰਲ ਦੀਆਂ ਪ੍ਰਾਪਰਟੀਆਂ ਨੂੰ ਨਿਲਾਮ ਕਰਕੇ। ਪਰ ਇਹ ਆਸ ਦਸ ਸਾਲ ਬਾਅਦ ਲੋਕਾਂ ਨੂੰ ਅੱਜ ਵੀ ਹੈ। ਸੋ ਇਸ ਤੋਂ ਬਾਅਦ ਫਿਰ ਸੀ ਬੀ ਆਈ ਵੀ ਪਰਲ ਦੇ ਪਿੱਛੇ ਲੱਗੀ ਤੇ ਉਸਨੇ ਨਿਰਮਲ ਸਿੰਘ ਤੇ ਉਸਦੇ ਕੁਝ ਜਾਣਕਾਰ ਬੰਦਿਆਂ ਤੋਂ ਪੁੱਛਗਿੱਛ ਕਰਨੀ ਸ਼ੁਰੂ ਕੀਤੀ ਤੇ ਇਸ ਦੀ ਜਾਂਚ ਦੌਰਾਨ ਸੀ ਬੀ ਆਈ ਨੂੰ ਪਤਾ ਲੱਗਿਆ ਕਿ ਇਸ ਕੰਪਨੀ ਦੇ ਅੰਡਰ ਇੱਕ ਲੱਖ ਪਚਾਸੀ ਹਜ਼ਾਰ ਏਕੜ ਜ਼ਮੀਨ ਆਉਂਦੀ ਹੈ।
ਤੇ ਇਸ ਤੋਂ ਬਾਅਦ ਸੀਬੀਆਈ ਵੀ ਪਰਲ ਦੇ ਪਿੱਛੇ ਲੱਗ ਗਈ। ਉਸ ਨੇ ਨਿਰਮਲ ਸਿੰਘ ਤੇ ਉਸ ਦੇ ਜਾਣਕਾਰਾਂ ਤੋਂ ਪੁੱਛਗਿੱਛ ਕਰਨੀ ਸ਼ੁਰੂ ਕੀਤੀ। ਸੀਬੀਆਈ ਨੂੰ ਇਸ ਦੀ ਜਾਂਚ ਦੌਰਾਨ ਪਤਾ ਲੱਗਿਆ ਕਿ ਇਸ ਕੰਪਨੀ ਦੇ ਅੰਡਰ ਇੱਕ ਲੱਖ ਪਚਾਸੀ ਹਜ਼ਾਰ ਏਕੜ ਜ਼ਮੀਨ ਆਉਂਦੀ ਹੈ ਤੇ ਪੰਦਰਾਂ ਸੌ ਦੇ ਕਰੀਬ ਬੈਂਕ ਅਕਾਊਂਟਾਂ ਵਿੱਚ ਤਿੰਨ ਸੌ ਕਰੋੜ ਦੀਆਂ ਐਫਡੀਆਂ ਨੇ ਤੇ ਇੱਕ ਲੱਖ ਤੋਂ ਵੱਧ ਅਨਅਫੀਸ਼ੀਅਲ ਪ੍ਰਾਪਰਟੀਆਂ ਨੇ। ਤੇ ਸੀਬੀਆਈ ਨੇ ਤੇ ਸੇਬੀ ਨੇ ਪਰਲ ਕੰਪਨੀ ਦੀ ਜਾਂਚ ਆਸਟ੍ਰੇਲੀਆ ਵਿੱਚ ਵੀ ਸ਼ੁਰੂ ਕੀਤੀ। ਇਹ ਸਾਰਾ ਕੁਝ ਕੋਰਟ ਵਿੱਚ ਪੇਸ਼ ਹੋਣ ਤੇ ਕੋਰਟ ਨੇ ਦੋ ਹਜ਼ਾਰ ਚੌਦਾਂ ਵਿੱਚ ਦਾ ਜਸਟਿਸ ਆਰ ਐਮ ਲੋਧਾ ਕਮੇਟੀ ਬਣਾਈ ਤੇ ਉਸ ਨੂੰ ਹੁਕਮ ਦਿੱਤਾ ਕਿ ਉਹ ਪਰਲ ਦੇ ਸਾਰੇ ਐਸੈਟਸ ਤੇ ਜਾਇਦਾਦ ਵੇਚ ਕੇ ਇਨਵੈਸਟਰਸ ਨੂੰ ਪੈਸੇ ਵਾਪਸ ਕਰੇ। ਇਸ ਕਮੇਟੀ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਆਪਣੀਆਂ ਰਸੀਦਾਂ ਸਾਨੂੰ ਜਮ੍ਹਾਂ ਕਰਾਉਣ ਤਾਂ ਕਿ ਅਸੀਂ ਜਾਂਚ ਕਰਕੇ ਤੁਹਾਨੂੰ ਤੁਹਾਡੇ ਪੈਸੇ ਦੇ ਸਕੀਏ। ਇਹ ਕੰਪਨੀ ਵਿੱਚ ਲਗਭਗ ਪੰਜ ਕਰੋੜ ਸੱਠ ਲੱਖ ਲੋਕਾਂ ਨੇ ਪੈਸਾ ਇਨਵੈਸਟ ਕੀਤਾ ਸੀ, ਪਰ ਦੋ ਹਜ਼ਾਰ ਚੌਵੀ ਤੱਕ ਵੱਧ ਤੋਂ ਵੱਧ ਵੀਹ ਲੱਖ ਲੋਕਾਂ ਦਾ ਪੈਸਾ ਹੀ ਵਾਪਸ ਮਿਲ ਸਕਿਆ ਹੈ, ਜੋ ਕਿ ਬਹੁਤ ਹੀ ਘੱਟ ਹੈ। ਪੰਜਾਹ ਹਜ਼ਾਰ ਕਰੋੜ ਦੀ ਠੱਗੀ ਮਾਰਨ ਤੋਂ ਬਾਅਦ ਲੋਕਾਂ ਨੂੰ ਚੌਦਾਂ ਸੌ ਕਰੋੜ ਹੀ ਵਾਪਸ ਮਿਲਿਆ, ਜੋ ਕਿ ਮੁਸ਼ਕਲ ਨਾਲ ਪੂਰੀ ਠੱਗੀ ਦਾ ਇੱਕ ਜਾਂ ਦੋ ਪਰਸੈਂਟ ਬਣਦਾ ਹੈ। ਇਹ ਚੌਦਾਂ ਸੌ ਕਰੋੜ ਵੀ ਦੋ ਹਜ਼ਾਰ ਤੇਈ ਤੱਕ ਦਿੱਤਾ ਗਿਆ ਹੈ, ਜੋ ਕਿ ਪਰਲ ਦੀਆਂ ਜਾਇਦਾਦ ਵੇਚਣ ਤੋਂ ਬਾਅਦ ਮਿਲਿਆ ਹੈ। ਤੇ ਹੁਣ ਦੋ ਹਜ਼ਾਰ ਚੌਵੀ ਵਿੱਚ ਸੇਬੀ ਤੇ ਸੁਪਰੀਮ ਕੋਰਟ ਆਸਟ੍ਰੇਲੀਆ ਦੀ ਜਾਇਦਾਦ, ਜੋ ਕਿ ਬਾਰਾਂ ਹਜ਼ਾਰ ਕਰੋੜ ਰੁਪਏ ਦੇ ਕਰੀਬ ਮੰਨੀ ਜਾਂਦੀ ਹੈ, ਉਸ ਨੂੰ ਨਿਲਾਮ ਕਰਕੇ ਲੋਕਾਂ ਦੇ ਪੈਸੇ ਵਾਪਸ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਤੇ ਦੋ ਹਜ਼ਾਰ ਸੋਲਾਂ ਤੋਂ ਬਾਅਦ ਨਿਰਮਲ ਸਿੰਘ ਭੰਗੂ ਚੀਟਿੰਗ ਦੇ ਕੇਸ ਵਿੱਚ ਗ੍ਰਿਫਤਾਰ ਕੀਤਾ ਗਿਆ ਤੇ ਇੱਥੇ ਕੰਮ ਆਏ ਇਸ ਦੇ ਸਰਕਾਰੀ ਲਿੰਕ, ਜੋ ਕਿ ਇਸ ਨੇ ਸਰਕਾਰ ਵਿੱਚ ਬਣਾਏ ਸੀ। ਪੰਜਾਬ ਦੀਆਂ ਦੋਨੋਂ ਸਰਕਾਰੀ ਪਾਰਟੀਆਂ ਪਰਲ ਦੀਆਂ ਪ੍ਰਾਪਰਟੀਆਂ ਵਿੱਚ ਰੈਲੀਆਂ ਕਰਦੀਆਂ ਸੀ, ਉਹ ਵੀ ਉਸ ਸਮੇਂ ਜਦੋਂ ਪਰਲ ਦਾ ਸਕੈਮ ਬਾਹਰ ਆ ਗਿਆ ਸੀ। ਤੇ ਤੁਹਾਨੂੰ ਦੱਸ ਦਈਏ ਕਿ ਇਹ ਕੈਪਟਨ ਦੇ ਰਾਜ ਵਿੱਚ ਜੇਲ੍ਹ ਦੀ ਜਗ੍ਹਾ ਮੋਹਾਲੀ ਦੇ ਆਈਵੀਵਾਈ ਹਸਪੀਟਲ ਵਿੱਚ ਦਾਖਲ ਰਿਹਾ ਤੇ ਜਿੱਥੇ ਇਸ ਦਾ ਕਮਰਾ ਕਿਸੇ ਪੰਜ ਸਟਾਰ ਹੋਟਲ ਤੋਂ ਘੱਟ ਨਹੀਂ ਸੀ। ਤੇ ਸ਼ੁਰੂ ਵਿੱਚ ਤਾਂ ਇਸ ਨੂੰ ਹੋਟਲਾਂ ਵਿੱਚ ਹੀ ਰੱਖਿਆ ਗਿਆ। ਕਹਿਣ ਦਾ ਭਾਵ ਕਿ ਇਹ Congress ਦੇ ਪੰਜ ਸਾਲਾਂ ਵਿੱਚੋਂ ਚਾਰ ਸਾਲ ਤੋਂ ਵੱਧ ਆਈਵੀਵਾਈ ਹਸਪੀਟਲ ਵਿੱਚ ਹੀ ਰਿਹਾ, ਮਤਲਬ ਅੱਸੀ ਪਰਸੈਂਟ ਹਸਪੀਟਲ ਵਿੱਚ ਰਿਹਾ, ਖੁਦ ਨੂੰ ਕੋਰਟ ਵਿੱਚ ਬਿਮਾਰ ਸਾਬਿਤ ਕਰਕੇ, ਤੇ ਉੱਥੋਂ ਹੀ ਇਹ ਆਪਣਾ ਬਿਜ਼ਨਸ ਚਲਾਉਂਦਾ ਰਿਹਾ। ਸੋ ਕਾਗਜ਼ਾਂ ਵਿੱਚ ਤਾਂ ਜੇਲ੍ਹ ਵਿੱਚ ਸੀ, ਪਰ ਅਸਲੀਅਤ ਵਿੱਚ ਹਸਪੀਟਲ ਦੇ ਇੱਕ ਬਹੁਤ ਹੀ ਕਮਾਲ ਦੇ ਰੂਮ ਵਿੱਚ। ਤੇ ਕੱਲੀ ਕੈਪਟਨ ਦੀ ਸਰਕਾਰ ਨੇ ਨਹੀਂ, ਬਲਕਿ ਦੋਨੋਂ ਸਰਕਾਰਾਂ ਨੇ ਇਸ ਦਾ ਪੂਰਾ ਸਾਥ ਦਿੱਤਾ ਹੈ। ਸੋ ਉਹਨਾਂ ਦੋਨਾਂ ਸਰਕਾਰਾਂ ਨਾਲ ਸੰਬੰਧ ਹੋਣ ਕਾਰਨ ਉਹਨਾਂ ਦੋਨਾਂ ਨੇ ਕੋਈ ਵੱਡੀ ਕਾਰਵਾਈ ਨਹੀਂ ਕੀਤੀ, ਪਰ ਨਵੀਂ ਸਰਕਾਰ ਆਉਣ ਤੋਂ ਬਾਅਦ Bhagwant Maan ਨੇ ਲੋਕਾਂ ਦਾ ਪੈਸਾ ਵਾਪਸ ਕਰਨ ਦੀ ਗੱਲ ਕੀਤੀ ਹੈ ਤੇ ਮਾਨ ਨੇ ਲੋਕ ਸਭਾ ਵਿੱਚ ਵੀ ਇਹ ਮੁੱਦਾ ਚੁੱਕਿਆ ਸੀ। ਪਰ ਕਹਿਣ ਨੂੰ ਤਾਂ ਕੋਈ ਵੀ ਕਹਿ ਸਕਦਾ ਹੈ, ਪਰ ਅਸਲੀਅਤ ਵਿੱਚ ਲੋਕਾਂ ਦੇ ਪੈਸੇ ਕਦੋਂ ਵਾਪਸ ਆਉਣਗੇ ਤੇ ਕਿਹਦੀ ਸਰਕਾਰ ਵਿੱਚ ਆਉਣਗੇ, ਇਹ ਤਾਂ ਸਮਾਂ ਹੀ ਦੱਸੇਗਾ। ਪਰ ਇੱਕ ਸੱਚਾਈ ਇਹ ਵੀ ਹੈ ਕਿ ਸਾਰੇ ਲੋਕਾਂ ਦੇ ਪੈਸੇ ਵਾਪਸ ਨਹੀਂ ਹੋ ਸਕਦੇ। ਆਖਰਕਾਰ ਹੁਣ ਨਿਰਮਲ ਸਿੰਘ ਦਾ ਪਰਿਵਾਰ ਖਿੰਡ ਗਿਆ ਹੈ। ਜਿਵੇਂ ਕਿ ਕਹਿੰਦੇ ਨੇ ਕਿ ਬੁਰੇ ਦਾ ਬੁਰਾ ਹੀ ਨਤੀਜਾ। ਨਿਰਮਲ ਸਿੰਘ ਖੁਦ ਜੇਲ੍ਹ ਵਿੱਚ ਹੈ, ਉਸ ਦੀ ਪਤਨੀ ਪੰਜਾਬ 'ਚ ਤੇ ਮੁੰਡਾ ਚਿੱਟੇ ਦੇ ਨਸ਼ੇ ਕਾਰਨ ਮਰ ਗਿਆ ਹੈ ਤੇ ਮੁੰਡੇ ਦੀ ਪਤਨੀ ਆਸਟ੍ਰੇਲੀਆ ਵਿੱਚ ਪਰਲ ਦੇ ਬਣਾਏ ਕਾਰੋਬਾਰ ਨੂੰ ਸੰਭਾਲ ਰਹੀ ਹੈ। ਮਤਲਬ ਜੋ ਵੀ ਉਸਨੇ ਇਕੱਠਾ ਕੀਤਾ, ਉਸ ਤੇ ਉਸ ਦਾ ਕੋਈ ਵੀ ਹੱਕ ਨਾ ਰਿਹਾ, ਨਾ ਹੀ ਉਸ ਨੂੰ ਮਾਣਨ ਦਾ ਉਸ ਨੂੰ ਸਮਾਂ ਮਿਲਿਆ। ਸੋ ਅਸਲ ਵਿੱਚ ਇੱਕ ਗੱਲ ਇਹ ਵੀ ਹੈ ਕਿ ਇਹ ਕੰਪਨੀ ਨੇ ਉਹਨਾਂ ਗਰੀਬਾਂ ਦਾ ਪੈਸਾ ਮਾਰਿਆ ਜਿਨ੍ਹਾਂ ਦੇ ਘਰੇ ਦੋ ਟਾਈਮ ਦੀ ਰੋਟੀ ਵੀ ਬੜੀ ਮੁਸ਼ਕਲ ਨਾਲ ਬਣਦੀ ਸੀ। ਸੋ ਕਿਤੇ ਨਾ ਕਿਤੇ ਉਹਨਾਂ ਦੀਆਂ ਬਦਦੁਆਵਾਂ ਵੀ ਇਸ ਨੂੰ ਲੱਗੀਆਂ ਹੋਣਗੀਆਂ।